ਕੀ ਕਰ ਜਾਣਾ 1.5 ਕਰੋੜ ਹੋ ਗਈ 1.5 ਕਰੋੜ ਨਹੀਂ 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 ਇਡੀਅਨ ਮਾਰਕੀਟ ਵਿੱਚ 5000 ਗ੍ਰਾਮ ਪੰਜ ਕਰੋੜ ਇਡੀਅਨ ਮਾਰਕੀਟ ਵਿੱਚ ਵਿਕ ਰਿਹਾ ਹੈ 5000 ਗ੍ਰਾਮ ਇੱਥੇ ਵਿਕ ਰਿਹਾ ਹੈ 5000 3000 ਇੰਦਰਾ 3000 3000 ਪੰਜ ਕਰੋੜ ਇਡੀਅਨ ਇੰਟਰਨੈਸ਼ਨਲ ਵਰਕਿੰਗ ਤੁਸੀਂ ਚਾਹੋਗੇ ਇੰਟਰਨੈਸ਼ਨਲ ਲਾ ਲਓ ਇਹ ਪਰ ਚੂਣਾ ਨਹੀਂ ਲਾ ਵਫਾ ਨਾਲੋਂ ਜ਼ਿਆਦੀ ਬਣ ਜਾਈਂ ਭਾਵੇਂ ਮੋਬਾਈਲ ਆਉਣ ਵਾਲੇ ਇਹ 15 ਕਰੋੜ ਫੋਟੋ ਕਿਚ ਕਿਉਂ ਵਾਪਸ ਲੱਜਾਣਗੇ ਆਪਾਂ ਜੋ ਬੈਠ ਮਸਲ ਮੂੰਹ ਮਨ ਮੂੰਹ ਬਣਾ ਲਿਓ ਹਾਂ ਮੂੰਹ ਬਣਾ Алло. Хай, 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 хай. Сада мне готово. Гужу я иду к вам. Хотя, хотя, это дай нам. Это надо, это надо. Ты इधर а, бэк. Лагательно, саб. ਉਹ ਗੱਲਾਂ ਵੀ ਆ ਗਈ ਆ ਗਈ ਸਾ ਦੇਖੋ ਇੱਕ ਮਿੰਟ ਮਾਈਕ ਲਈ ਹਮ ਚੁੱਪ ਨਹੀਂ ਹਮ ਨਰਮ ਹਾਂ ਹੈ ਅਨੰਦ ਜੀ ਜੀ ਡਾਵਾ ਜੀ ਟੇਕ ਹੈ ਇਹ ਟਿਵੀ ਆ ਰਿਹਾ ਰੋਲ ਲੈ ਕੇ ਸਮਾਉਣ ਆ ਗਿਆ ਬਈ ਸਮਾਉਣ ਇਹ ਜੇ ਕੋ ਦਾ ਪ੍ਰਤੀਮਾਨਿਕ ਕੋਈ ਦੇਖੋ ਸਾਡੀ ਕਿਸ ਸਮੇਂ ਆਲੀ ਹਾਂਜੀ ਸਰ ਸਰ ਅੱਜ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕੀ ਮਾਮਲਾ ਇਹ ਇਹ ਜੀ ਕੱਲ ਸਾਡੇ ਸਿੱਟੂ ਸਰ ਨਕੋਦਰ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਕੋਈ ਦੋ ਜਿਹੜੇ ਨੇ ਇੱਕ ਗੁਰਿੰਦਰਜੀਤ ਤੇ ਜਗਦੇਵ ਇਹ ਦੋਨੇ ਜਿਹੜੇ ਆ ਇਹ ਨਸ਼ਾ ਵੇਚਣ ਦਾ ਆਦੀ ਨੇ ਅਤੇ ਇਲਾਕਾ ਜਿਹੜਾ ਨਕੋਦਰ ਏਰੀਏ ਦੇ ਵਿੱਚ ਨਸ਼ੇ ਵਗਾਰਾ ਵਗਾਰਾ ਦਾ ਜਿਹੜਾ ਵੱਡੇ ਤੌਰ ਤੇ ਜਿਹੜਾ ਇਹ ਕਰ ਰਹੇ ਆ ਸਮਰਲਿੰਗ ਐਂਡ ਅੱਜ ਵੀ ਜਿਹੜਾ ਹੈ ਇਹ ਇੱਥੇ ਕਿਤੇ ਜੇ ਨਾਕਾ ਵਗੈਰਾ ਲਾਇਆ ਜਾਵੇ ਤੇ ਕਾਬੂ ਆ ਸਕਦੇ ਆ ਜਿਸ ਤੇ ਇਹਨਾਂ ਨੇ ਜਿਹੜਾ ਨਾਕਾ ਲਾ ਕੇ ਤੇ ਇਹਨਾਂ ਨੂੰ ਕਾਬੂ ਕੀਤਾ ਔਰ ਇਹਨਾਂ ਦੇ ਪਾਸੋਂ ਜਿਹੜਾ ਸਾਡੇ ਜਿਹੜੇ ਮਾਨ ਜੋ ਐਸਐਸਪੀ ਸਾਹਿਬ ਮੁਖਿੰਦਰ ਸਿੰਘ ਭੂਲਰ ਜੀ ਅਤੇ ਐਸਪੀ ਡੀ ਸਾਹਿਬ ਜਲੰਧਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਰੱਖਦੇ ਹੋਏ ਔਰ ਨਸ਼ਿਆਂ ਨੂੰ ਬਿਲਕੁਲ ਬ੍ਰਿਡ ਸੰਕਲਪ ਹੈ ਸੀ ਆਪਣੇ ਏਰੀਆ ਦੇ ਵਿੱਚੋਂ ਬਿਲਕੁਲ ਰੈਡੀਕੇਟ ਕਰਨ ਲਈ ਉਸੇ ਤਹਿਤ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਜਿਹੜਾ ਗੁਰਿੰਦਰਜੀਤ ਹੈ ਇਹਦੇ ਕੋਲੋਂ 25 ਕਿਲੋ ਹੈਰੋਇਨ ਔਰ ਜਿਹੜਾ ਜਗਦੀਪ ਹੈ ਇਹਦੇ ਕੋਲੋਂ 502 ਗ੍ਰਾਮ ਜਿਹੜੀ ਹੈਰੋਇਨ ਉਭਰਨ ਕੀਤੀ ਗਈ ਔਰ ਇਸ ਤੋਂ ਇਲਾਵਾ ਇਹ ਜਿਹੜਾ ਗੁਰਜੀਤ ਸਿੰਘ ਹੈ ਇੱਥੇ ਮੈਂ ਮੈਂ ਮੈਂਸ਼ਨ ਕਰਨਾ ਚਾਹਾਂਗਾ ਵੀ ਗੁਰਜੀਤ ਸਿੰਘ ਦਾ ਜਿਹੜਾ ਆਪਣਾ ਮਾਮਾ ਹੈ ਏ ਕੇਸ਼ਾ ਇਹ ਵੀ ਅਜੇ ਤੂੰ 10 ਦਿਨ ਪਹਿਲਾਂ ਐਸਟੀਐਫ ਨੇ ਇਹਨੂੰ ਅਰੈਸਟ ਕੀਤਾ ਸੀਗਾ ਤੇ 5.5 ਕਿਲੋ ਫਿਰਨ ਇਹਦੇ ਕੋਲੋਂ ਜਿਹੜੀ ਆ ਇਹ ਬਰਾਮਦ ਕੀਤੀ ਸੀਗੀ ਤੇ ਇਹ ਗੁਰਜੀਤ ਸਿੰਘ son of ਚਰਨਜੀਤ ਸਿੰਘ ਵਾਸੀ ਮਹਿਣਵਾ ਥਾਣਾ ਸਦਰ ਕਪੂਰਥਲੇ ਦਾ ਰਹਿਣ ਵਾਲਾ ਔਰ ਇਹ 188/17 ਮਕਦਮਾ ਜਿਹੜਾ ਹੈਗਾ ਵਾ ਸਿਟੀ ਕਪੂਰਥਲੇ ਦਾ ਉਹਦੇ ਵਿੱਚ ਪ੍ਰੋਕਲੇਮਡ ਡਿਫੈਂਡਰ ਵੀ ਹੈ ਇਹ ਜਿਹੜੀ ਇਹਦੇ ਵਿੱਚ ਇਸ ਸਾਰੇ ਆਪਰੇਸ਼ਨ ਦੇ ਵਿੱਚ ਟੋਟਲ ਰਿਕਵਰੀ ਹੈ ਉਹ 3 ਕਿਲੋ 2 ਗ੍ਰਾਮ ਜਿਹੜੀ ਹੈ ਹੈਰੋਇਨ ਐਂਡ 78000 ਰੁਪਏ ਜਿਹੜਾ ਉਹ ਡਰਗ ਮਨੀ ਜਿਹੜੀ ਹੈ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਇੱਕ ਬੁਲੇਟ ਮੋਟਰਸਾਈਕਲ ਤੇ ਚਾਰ ਜਿਹੜੇ ਹੈ ਮੋਬਾਈਲ ਫੋਨ ਬਰਾਮਦ ਕੀਤੇ ਗਿਆ ਬਾਕੀ ਇਸ ਤੋਂ ਇਲਾਵਾ ਹੋਰ ਵੀ ਇਹਦੀ ਜਿਹੜੇ ਹੈ ਅ ਦੁਮਾਈ ਦੇ ਵਿੱਚ ਜਿਹੜੀ ਹੈ ਅ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਸਾਰੇ ਹੀ ਪਤਾ ਕੀਤੇ ਜਾਣਗੇ ਵੀ ਇਹ ਮਾਲ ਇਹਨਾਂ ਨੂੰ ਕਿੱਥੋਂ ਸਪਲਾਈ ਆਉਂਦੀ ਹੈ ਤੇ ਕਿੱਥੇ ਅੱਗੇ ਕਿਹਨੂੰ ਕਿਹਨੂੰ ਜਾ ਕੇ ਇਹ ਵੇਚਦੇ ਸਪਾਈ ਕਰਦੇ ਆ ਤੇ ਸਰ ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ ਹਾਂ ਬਿਲਕੁਲ ਜੀ ਮੈਂ ਤੁਹਾਨੂੰ ਖੁਦ ਦੱਸ ਰਿਹਾ ਵੀ ਇਸ ਪ੍ਰੈਮਰੀ ਸਟੇਜ ਤੇ ਇੱਕ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਜਿਹੜਾ ਮੇਮ ਰਕੇਸ਼ ਕੇ ਸਾਹਿਬ ਜਿਹੜਾ ਇਹਦਾ ਮਾਮਾ ਸੀਗਾ ਇਹਦਾ ਮਾਮਾ ਅੰਦਰ ਜਾਣ ਦੇ ਬਾਅਦ ਇਹ ਇਹ ਤੇ ਹੁਣ ਤੱਕ ਵੀ ਜਿਹੜੀ ਕੁਛ ਗਿਸ਼ ਇਹ ਆਇਆ ਵੀ ਆਪਣੇ ਮਾਮੇ ਦੇ ਨਾਲ ਰਲ ਕੇ ਕਰਦਾ ਸੀਗਾ ਉਹਦੇ ਨਾਲ ਪਹਿਲੇ ਵੀ ਇਹਨੇ ਦੋ ਕਨਸਾਈਨਮੈਂਟਸ ਜਾ ਕੇ ਅਮਰਸਰ ਦਿਹਾਤੀ ਦੇ ਏਰੀਆ ਚੋਂ ਜਿਹੜਾ ਬਾਰਡਰ ਲਾਗੇ ਦੇ ਏਰੀਆ ਚੋਂ ਕਿਤੇ ਲੈ ਕੇ ਆਂਦੀਆਂ ਵਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਕਿੱਥੋਂ ਲੈ ਕੇ ਆਂਦੀਆਂ ਸੀ ਕੌਣ ਸੀਗੇ ਸਾਰੇ ਉਹ ਸਾਰਾ ਨੈਟਵਰਕ ਉਹ ਅਸੀਂ ਉਹ ਕਰ ਰਹੇ ਹਾਂ ਉਹਨਾਂ ਦਾ ਰਿਮਾਂਡ ਲੈ ਕੇ ਅੱਗੇ ਸਾਰਾ ਅਸੀਂ ਉਹਨੂੰ ਖੰਗਾ ਲਾਂਗੇ ਤੇ ਸਰ ਇਹਨਾਂ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਕਿਨਾਂ ਤੇ ਇਹ ਜਿਹੜਾ ਗੁਜੀਤ ਹੈਗਾ ਇਹਦੇ ਤੇ ਪਹਿਲੇ ਲੜਾਈ ਛੱਡੇ ਦੇ ਮਾਮਲੇ ਦਰਜ ਨੇ ਦੋ ਬਟ ਐਨਡੀਪੀਐਸ ਦੇ ਵਿੱਚ ਇਹ ਪਹਿਲੀ ਵਾਰੀ ਹੀ ਜਿਹੜਾ ਇੱਕ ਅਬੂ ਆਇਆ ਸਰ ਜਿਹੜੇ 4 ਮੋਬਾਈਲ ਆ ਲੁੱਟਾ ਹੋਏ ਨੇ ਜਾਂ ਇਹਨਾਂ ਦੇ ਆਪਣੇ ਇਹ ਜੀ ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਆ ਇਹਨਾਂ ਦੇ ਕੋਲੋਂ ਹਾਲ ਦੀ ਘੜੀ ਸਾਨੂੰ ਮਿਲੇ ਸਾਰਾ ਅਸੀਂ ਬਾਅਦ ਕੀ ਅੱਗੇ ਦੇਖਾਂਗੇ ਕਿ ਇਹ ਇਹੋ ਹੀ ਯੂਜ਼ ਕਰਦੇ ਰਹੇ ਕਿ ਜਾਂ ਕੋਈ ਪਹਿਲੇ ਕਿਤੇ ਇਹ ਰਿਸਰਚ ਵਾਰਾ ਕਰਾ ਕੇ ਦੇਖਾਂਗੇ ਕਿ ਇਹ ਲੁੱਟਾ ਖਵਾਦੇ ਨੇ ਕਿ ਜਾਂ ਕਿੱਦਾਂ ਦੇ ਇਹ ਸੇਮ ਜਿਹੜਾ ਵੀ ਮੋਟਰਸਾਈਕਲ ਪਾਰਿਆ ਉਹਦਾ ਵੀ ਬਿਨਾ ਨੰਬਰੀ ਇਹ ਮੋਟਰਸਾਈਕਲ ਉਹ ਵੀ ਅਸੀਂ ਜਿਹੜਾ ਅ ਦੇਖੋ ਉਹਦਾ ਸਾਰਾ ਇੰਜਨ ਨੰਬਰ ਚੱਸੀ ਨੰਬਰ ਤੋਂ ਰਿਸਰਚ ਕਰਾਂਗੇ ਵੀ ਮੋਟਰਸਾਈਕਲ ਚੋਰੀ ਦਾ ਹੈ ਕਿ ਇਹ ਇਹਨਾਂ ਦਾ ਆਪਣਾ ਹੈ। ਪਠਾਲ ਦੀ ਕਰੀਏ ਕੋਈ ਪੇਛੇ ਨਹੀਂ ਕਰ ਸਕੋ ਦੀ ਆਸੀ ਹੈ। ਸਰ ਇਹਨਾਂ ਦੇ ਜੇਲ ਵਗੈਰਾ ਚ ਵੀ ਕੋਈ ਸੰਬੰਧ ਲੱਗਦੇ ਹੈਗੇ ਆ। ਹਾਂ ਮੈਂ ਤੁਹਾਨੂੰ ਦੱਸਿਆ ਜੀ ਖੁਣੇ ਦੱਸ ਘਟੇ ਆ ਵੀ ਇੱਕ ਤਾਂ ਜਿਹੜਾ ਸਾਨੂੰ ਹਜੇ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਪਤਾ ਲੱਗਾ ਹੈ ਜਿਹੜਾ ਰਕੇਸ਼ ਕੇ ਸ਼ਾਹ ਜਿਹੜਾ ਜਿਹੜਾ ਦਾ ਮਾਮਾ ਵੈ ਉਹ ਜੇਲ ਦੇ ਵਿੱਚ ਹੁਣੇ ਹੀ ਗਿਆ ਵੈ। ਔਰ ਉਸ ਤੋਂ ਇਲਾਵਾ ਵੀ ਬਿਲਕੁਲ ਹੋਣਗੇ ਉਹ ਸਾਰਾ ਅਸੀਂ ਜਿਹੜਾ ਨਾ ਤੁਸੀਂ ਡਿਸਕਸ ਕੀਤਾ ਉਹਨਾਂ ਦਾ ਰਿਮਾਂਡ ਲੈ ਕੇ ਹੋਰ ਪੁਸ਼ੀਸ਼ ਕਰਾਂਗੇ ਐਕਸਪਲੋਰ ਕਰਾਂਗੇ ਸਾਰਾ ਕੋਈ ਗੈਂਗਸਟਰਾਂ ਵਗੈਰਾ ਨਾਲ ਵੀ ਇਹਨਾਂ ਦਾ ਕੋਈ ਸੰਬੰਧ ਹੈਗਾ ਫਿਰ ਮੈਂ ਕੋਈ ਦੱਸਦਾ ਕਿ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੀ ਹੈ ਸਾਡਾ ਕੋਸੀਰ ਵੈਸਕੂਲੇਟ ਕਰਾਂਗੇ ਸਾਰਾ ਜੀ ਮਾਮੇ ਨੂੰ ਵੀ ਨਾਮਜ਼ਦ ਕੀਤਾ ਜੀ ਇਹਨੂੰ ਕਿਹਨਾਂ ਵਾਲੀ ਨਹੀਂ ਮਾਮੇ ਨੂੰ ਹਜੇ ਹਲਦੀ ਘੜੀ ਨਹੀਂ ਅਸੀਂ ਕੀਤਾ ਹੈ ਜੀ ਹਲਦੀ ਘੜੀ ਸਿਰਫ ਇਹੋ ਹੀ ਆ ਸਾਨੂੰ ਕਿ ਇਹਦਾ ਮਾਮਾ ਵਾ ਤੇ ਉਹ ਫੜਿਆ ਗਿਆ ਸੀਗਾ ਪਰ ਹੁਣ ਹਜੇ ਇਹਦੇ ਨਾਲ ਜੇ ਲਿੰਕ ਹੁਣ ਤੱਕ ਐਸਟੈਬਲਿਸ਼ ਨਹੀਂ ਹੋਇਆ ਹੁਣ ਗਾਂਝੇ ਇਹਦੇ ਨਾਲ ਉਹਦਾ ਕੋਈ ਲਿੰਕ ਐਸਟੈਬਲਿਸ਼ ਹੁੰਦਾ ਵੀ ਉਹਦੇ ਕਹਿਣ ਦੇ ਤੋ ਇਹਨਾਂ ਕੋਲ ਮਾਲ ਆਇਆ ਸੀ ਜਾਂ ਕਿੱਦਾਂ ਆ ਸੀ ਤੇ ਉਹਨੂੰ ਨਾਮਜ਼ਦ ਕਰਕੇ ਤੇ ਉਹਨੂੰ ਵੀ ਪ੍ਰੋਡਕਸ਼ਨ ਨਾਲ ਤੇ ਲੈ ਆਇਆ ਸਰਕਾਰੀ ਕਰਵਾਈ ਨਕੋ ਉਧਰ ਵੀ ਦੇਣੀ ਸੀ ਇਹਨਾਂ ਨੂੰ ਜੀ ਹਾਂ ਇਹ ਸਪਲਾਈ ਜਿਹੜੀ ਹੈ ਆਬਵੀਅਸਲੀ ਇਹ ਵੀ ਇਹ ਜਿਹੜਾ ਰੰਨ ਵਾਲਾ ਤਾਂ ਹੈਗਾ ਵਾ ਕਪੂਰਥਲੇ ਦਾ ਔਰ ਇਥੇ ਕਿਰਾਏ ਤੇ ਮਕਾਨ ਲੈ ਕੇ ਰਹਿ ਰਿਹਾ ਸੀਗਾ ਤੇ ਇਹ ਇਹ ਨਕੋ ਉਧਰ ਦੇ ਅਡਜਾਇਨਿੰਗ ਜਿਹੜੀ ਅਸਾ ਇਹਨਾਂ ਇਹਦੇ ਵਿੱਚ ਜਿਹੜੀ ਸਪਲਾਈ ਇਹਨਾਂ ਦੇਣੀ ਸੀ ਕਿੰਨੇ ਚੋਂ ਤੋਂ ਰਹਿ ਰਿਹਾ ਇਹਨਾਂ ਕੋਤਰੇ ਇਹ ਕਰੀਬ ਪਿਛਲੇ 25 ਕਦੋਂ ਤੋਂ ਜਿਹੜਾ ਇੱਥੇ ਰਹਿ ਰਿਹਾ